ਨੀ ਨਾਨਾ ਮੈडम ਜੀ ਆਪਣਾ ਸਪਨਾ ਸਪਨਾ ਕੀ ਗੱਲ ਹੋ ਗਈ ਆ ਕਿੱਥੇ ਰਹਿਣ ਆਲੇ ਹੋ ਡਾਡੀ ਬੋਲੋ ਯਾਰ ਤੂੰ ਦੱਸ ਰਿਹਾ ਕਿ ਕੀ ਗੱਲ ਹੋਈ ਆ ਕਿੱਥੇ ਰਹਿਣ ਆਲੇ ਗਲੀ ਦਾ ਨਾਮ ਪਤਾ ਹੋ ਗਿਆ ਗਲੀ ਦਾ ਵੀ ਨਹੀਂ ਪਤਾ ਹੋ ਗਿਆ ਯਾਰ ਨੂ ਡਾਡੀ ਨੇ ਹੋਇਆ ਜੀ ਅੱਜ ਤੁਹਾਡੇ ਨਾਲ ਕਹਦਾ ਦੱਸਦੇ ਕੀ ਹੋਇਆ ਮਾਰ ਕਟਾਈ ਹੋਈ ਆ ਕਿਹਨੇ ਕਹਦੇ ਵੱਲੋਂ ਕੀਤੀ ਗਈ ਆ 10-20 ਜਣਾਂ ਨੇ ਮਾਰਿਆ ਨਾਨਾ ਮੈडम ਜੀ 10-10 ਨਾ ਨਾ ਹੰਤੇ ਕੋਈ ਕਨੇ ਮਾਰਿਆ ਘਾੜ ਵਾਲੇ ਦਾ ਨਾਮ ਹੀ ਆ ਆਹ ਹੋਰ ਕਿਨੇ ਕਿਨੇ ਦਰ ਨਹੀਂ ਕੋ ਪਈ ਆ ਉਹਨੂੰ ਪਹਿਲੇ ਵੀ ਤੁਹਾਨੂੰ ਕਿਹਾ ਸੀ ਹਾਂਜੀ ਹਾਂਜੀ ਕਿਨੇ ਵਿਆਹ ਨੂੰ ਕੀ ਨਿਕਲ ਹੋ ਗਈ ਆ ਜੀ 8 ਮਹੀਨੇ ਹਾਂਜੀ ਤੇ ਸ਼ੁਰੂ ਤੋਂ ਇਹੀ ਇਹੀ ਗੱਸਟਰੀ ਹਾਂਜੀ ਅੱਜ ਕੀ ਹੋਇਆ ਤੁਹਾਡਾ ਅੱਜ ਕੀ ਗੱਲ ਹੋਈ ਜੀ ਅੱਜ ਕੁਝ ਨਹੀਂ ਹੋਈ ਆ ਆਪੇ ਆਈਏ ਤੇ ਨਨਾਂ ਨੂੰ ਤੇ ਗੱਲਾਂ ਬਣਾਣ ਲੱਪੇ ਤੁਹਾਡਾ ਕਿਨੇ ਬਚਾਇਆ ਤੁਹਾਨੂੰ ਕਿਨੇ ਬਚਾਇਆ ਜੀ ਅੱਜ ਤੁਹਾਨੂੰ ਗਲੀ ਵਾਲਿਆਂ ਨੇ ਕਿਤਨਾ ਜਿਹੜੀ ਹਾਲਾਤ ਵਿੱਚ ਹੀ ਰਹੀ 10 ਕਪੜੇ ਕੁਝ ਚੋਖ ਲੱਤੀ ਕਪੜੇ ਉਹ ਕਪੜੇ ਪਾੜ ਗਏ ਪਾੜਿਆ ਦੱਸਦਾ ਜੋ ਆਹ ਦੱਸੀਦਾ ਹੁੰਦਾ ਵਾ ਦੱਸੋ ਮੈਂ ਦੋ ਦਸਰਾਂ ਦਸਰਾਂ ਨਹੀਂ ਆਇਆ ਮੈਂ ਬੋਲ ਵੀ ਤੈਨੂੰ ਨੀ ਸ਼ਰਮ ਆਉਂਦੀ ਤੈਨੂੰ ਸ਼ਰਮ ਆਂਦੀ ਹੈ ਬੋਲ ਸਿੱਧ ਜਿਹੜੀ ਹਾਲਾਤ ਵਿੱਚ ਹੈਗੀ ਸਾਨੂੰ ਵੀ ਬੇਫਕੂ ਬਣਾਣੀ ਨਹੀਂ ਨੰਗੀ ਹੈਗੀ ਸੀ ਫਿਰ ਇਹਨਾਂ ਵਾਲੋ ਪਾੜੇ ਹਾਂਜੀ ਇਹਨਾਂ ਨੇ ਪਾੜੇ ਕਿੰਨੇ ਪਾੜੇ ਨਾ ਨਾ ਨਹੀਂ ਤੇ ਘਰ ਵਾਲੇ ਹਾਂਜੀ ਉਹ ਰਾਜਨ ਨਹੀਂ ਰਾਜਨ ਉਹ ਰਾਜਨ ਕਰਨੇ ਕਿ ਲੜੀ ਤੇ ਕਿਹੜੀ ਗੱਲ ਮਾਰਦੇ ਤਾਨੂੰ ਐ ਬਿਨਾ ਗੱਲੋਈ ਤੂੰ ਹਾਂਜੀ ਦਾਜ ਹਾਂ ਦਾਜ ਨੂੰ ਬੜਿਆ ਕੀ ਚਾਹੁੰਦੇ ਤੁਸੀਂ ਹੁਣ ਅਸੀਂ ਇਹੋ ਜੰਨੇ ਅਸੀਂ ਪਰਚਾ ਘਟਾਣਾ ਪਰਚਾ ਘਟਾ ਦੇਈਆਂ ਹਾਂ ਪਰਚਾ ਘਟਾਣਾ ਰਹਿਣਾ ਨਹੀਂ ਇੱਥੇ ਕਿੰਨਾ ਚਿਰ ਹੋਇਆ ਵਿਆਹ ਨੂੰ 8 ਮਹੀਨੇ ਇਹ ਲੋ ਮਾਰਦਾ ਜ ਆਜੂ ਹਾਂਜੀ ਹਾਂਜੀ 2-3 ਵਾਰ ਗਲੀ ਵਾਲਿਆਂ ਨੇ ਬਚਾਇਆ ਜੀ ਹਾਂਜੀ ਲక్ష్ਮੀ ਕਿਤੋਂ ਰਹਿਣ ਵਾਲੇ ਹੋ ਇਹ ਤਾਂ ਪੂਰਾ ਪਾਈ ਨੰਬਰ ਕਰੀ ਕੀ ਮਾਮਲਾ ਸਾਰਾ ਇਹ ਨਾਲ ਜੀ ਮੈਂ ਹੁਣ ਅਸੀਂ ਸਾਡੇ ਸਾਹਮਣੇ ਕੁੜੀ ਗਈ ਬੁਲਾਣਾ ਆਂਟੀ ਜੀ ਆਓ ਬੰਦਦੇ ਉਹਨੂੰ ਮੈਂ ਭੱਜੀ ਗਈ ਆ ਇਹ ਉਹਨਾਂ ਨੇ ਬੁਆ ਬੰਦ ਕੀਤਾ ਅਸੀਂ ਧੱਕਾ ਮਾਰ ਕੇ ਤਿੰਨੇ ਜਣੇ ਅੰਦਰ ਵੜ ਗਏ ਉਹਨਾਂ ਦੇ ਸਾਨੂੰ ਅੰਦਰ ਵੜਨੀ ਜ਼ਰੂਰੀ ਧੱਕਾ ਮਾਰੇ ਬੁਆ ਮਾਰ ਮੇਰੇ ਅੰਦਰ ਵੜਿਆ ਉਹ ਕਿਹਨਾਂ ਕੋਠੀਆਂ ਗਈਆਂ ਵਾ ਮੈਂ ਛੋੜ ਦੇ ਮਾਰੇ ਆ ਲੱਤਾਂ ਮਾਰੀਆਂ ਬੁਆ ਨੂੰ ਇਹ ਨਾਲ ਝਾਤੀਆਂ ਮਾਰੀਆਂ ਤੇ ਇਹ ਦੰਗਿਆ ਕਰਕੇ ਉਹਨੂੰ ਮਾਰਨਦੇ ਹੀ ਅੰਦਰ ਕੌਣ ਮਾਰਨਦੇ ਇਹ ਮੁੰਡਾ ਮਾਰਨਦੇ ਆ ਹੀ ਘਰ ਵਾਲਾ ਦਾ ਘਰ ਵਾਲਾ ਮਾਰਨਦੇ ਆ ਹੀ ਮੈਂ ਕਹਿੰਦਾ ਜੇ ਨਾ ਮਾਰ ਜੇ ਨਾ ਮਾਰ ਬੁਆ ਖੋਲ ਜੇ ਮਾਰਦੇ ਮਾਰਦੇ ਆਏ ਜੋ ਅਗਰ ਮਾਰਦੇ ਮਾਰਦੇ ਆ ਜੇ ਨੂੰ ਮਾਰ ਮਾਰ ਇਹਨੂੰ ਅਸੀਂ ਜੇ ਅਸੀਂ ਥੋੜੇ ਮਾਰੇ ਬੂਆ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਆਹੀ ਥੋੜੇ ਮਾਰ ਕੇ ਬੂਆ ਖਲਾਇਆ ਰਖੋ ਤੇ ਇਹਨਾਂ ਦੇ ਛਾਤੀਆਂ ਮਾਰ ਲਿਆ ਕਿ ਕਹ ਕੇ ਦੰਗਿਆਂ ਆਪਣੇ ਪਾਏ ਉਹਦੇ ਕੱਪੜੇ ਜੇ ਪਾਟੇ ਹੀ ਭੁਲੇੜ ਕੇ ਥੱਲੇ ਸੋੜਦੇ ਜਿਹੜੇ ਨਵੇਂ ਕੱਪੜੇ ਕੱਟੇ ਉਹਨੂੰ ਮਾਰਦੇ ਇਹ ਪਹਿਲੋ ਮਾਰਦੇ ਪਹਿਲੇ ਮਾਰਦੇ ਪਿਆ ਬਹੁਤ ਜ਼ਿਆਦਾ ਮਾਰਦੇ ਚੱਕ ਦੀ ਨਹੀਂ ਪਾਇਆ ਇੱਥੇ ਰਾਜਣਾ ਰਾਜਣਾ ਮੁੰਡੇ ਦਾ ਰਾਜਣਾ ਅੱਛਾ ਵਾ ਮੁੰਡਾ ਹੀ ਮਾਰਦਾ ਪਰਿਵਾਰ ਵਾਲੇ ਵੀ ਨਹੀਂ ਸਾਥੇ ਵੀ ਮਾਰੇ ਇੱਕ ਦਿਨ ਸਾਥੇ ਵੀ ਕੁੱਟੀ ਆ ਸਾਸਰੇ ਮਾਰੇ ਆ ਨਹੀਂ ਉਹਦੇ ਮਾਰੇ ਸਾਸਰੇ ਮਾਰੇ ਅੱਗੇ ਕਹਿੰਦੀ ਦੱਸਿਆ ਨਾ ਨਾ ਨੇ ਹੁਣ ਮਾਰੇ ਜੀ ਛੋਟੇ ਮਾਰੇ ਬੜੀ ਯੋਧੇ ਉਹਨੂੰ ਤੇ ਸਾਸਰੇ ਮਾਰੇ ਵਾਲ ਫੜੇ ਰਹੇ ਦਾਜ ਦੇ ਕਰਨ ਮਾਰ ਵਾਲ ਫੜੇ ਕੁੱਟਿਆ ਦਾਜ ਦੇ ਕਰਨ ਮਾਰਦੇ ਆ ਭਾਜੀ ਦਾਜ ਕਾਰਨ ਹੀ ਮਾਰਦੇ ਨੇ ਕਹਿੰਦੇ ਬਾਗਲੇ ਨੂੰ ਕੁੱਟੋ ਤੇ ਸਾਡੀ ਸੱਲੀ ਸਾਹ ਹੋਣੀ ਆ ਇਹਨੂੰ ਰਾਇਿਆਂ ਨੂੰ ਜਿਸ ਤਰ੍ਹਾਂ ਨੇ ਉਹਨੇ ਕੁੜੀ ਨੂੰ ਰਾਇਆ ਕੁੱਟੋ ਨਾਣੇ ਕੁੱਟੋ ਅਸੀਂ ਵੀ ਤਿੰਗ ਵਾਲੇ ਹੈਗੇ ਆ ਭਾਜੀ ਇਹਦੇ ਨਾਣ ਨੂੰ ਕੁੱਟੋ ਵਿੱਚ ਹੀ ਨਾਣੇ ਦੇ ਬੜੇ ਪੇਤਾਂ ਮਾਰੇ ਨਾਨ ਦਾ ਨਾਨ ਦੇ ਬਹੁਤ ਮਜਾ ਲਿਆ ਸਾਰੇ ਨਾਨ ਦੇ ਬੇਪਰਵਾਹੀ ਅੱਜ ਮੱਲੇ ਵਾਲੇ ਨਾਨ ਘਰ ਆ ਗਏ ਉਹ ਨਾਨ ਛੱਡ ਆਇਆ ਪਰ ਉਹਨੂੰ ਵੀ ਲਿਆਣ ਦੇ ਹੀ ਉਹ ਨਾਨ ਘਰ ਆ ਰਹੇ ਸੀ ਪਰਿਵਾਰ ਚੋਂ ਬਹੁਤ ਕਰਦੀ ਪਾਣੀ ਹੈਗੀ ਵਿਚਾਰੀ ਗਰੀਬ ਹੈਗਾ ਵਾ ਫੋਨ ਉਹਦੇ ਕੋਲੋਂ ਖੋਹ ਲੈਂਦੇ ਆ ਨੀ ਮਾਪੇ ਉਹਨਾਂ ਨਾਲ ਗੱਲ ਨਾ ਕਰੇ ਕੁਝ ਨਹੀਂ ਦਿੱਤੇ ਤਾਂ ਉਹਨੂੰ ਮਾਪੇ ਕਿੱਥੇ ਰਹਿਣ ਆਲੇ ਪਤਾ ਨਹੀਂ ਪੁਸ਼ਪੂਰੇ ਦੇ ਮੇਰੇ ਹਿਸਾਬ ਨਾਲ ਲੋਕਾਂ ਨੇ ਗਿਆ ਉਹਦੇ ਪਿਓ ਨੂੰ ਬੁਲਾਣ ਗਏ ਹੋਏ ਆ ਗਏ ਪਿਓ ਆ ਗਿਆ ਆ ਗਏ ਬਸ ਮੁੰਡਾ ਜੀ ਜੜਦਾ ਵੇ ਮੁੰਡਾ ਧੋਬੀ ਦਾ ਕੰਮ ਕਰਦਾ ਪਿਓ ਨਾਲ ਪਰਿਵਾਰ ਨੂੰ ਅਸੀਂ ਚਾਹਦੇ ਆ ਇਹ ਕੁੜੀ ਨੂੰ ਅੱਛਾ ਲਿਆ ਗਏ ਨਾਨ ਵਿੱਚ ਉਹਨੂੰ ਪਤਾ ਲੱਗਿਆ ਨਾ ਕਿ ਸਾਰਾ ਕੁਝ ਹੋ ਜਾਏਗਾ ਨਾ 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 ਨਹੀਂ ਲੈ ਕੇ ਆਓ ਲੜਕੀ ਦੇ ਪਰਿਵਾਰ ਨੂੰ ਪਤਾ ਸੀ ਕਿ ਇਹਨਾਂ ਮਾਰਦੇ ਕੁਟਦੇ ਪਤਾ ਸੀ ਉਹਨਾਂ ਨੂੰ ਬਾਜੀ 3-4 ਬਾਜੀ ਜਦੋਂ ਗਰੀਬ ਬੰਦਾ ਹੁੰਦਾ ਨਾ ਉਹ ਕਹਿੰਦਾ ਕਿ ਚਲੋ ਧੀ ਵੀ ਆਈ ਹੈ ਚਲੋ ਬੱਸ ਜਾਵੇ ਉਹ ਫੇਰ ਭੇਜ ਦਿੰਦੇ ਸੀ ਪਰ ਅੱਜ ਤੇ ਹਾਦੀ ਹੋ ਗਈ ਹੈ ਉਹਨੂੰ ਕੁੜੀ ਨੂੰ ਲੈ ਕੇ ਆਓ ਤੇ ਇਹਨੂੰ ਆਇਆ ਫਾਟਾ ਲਾਉਂਦਾ ਹਾਂ ਹਾਂਜੀ ਥਾਣੇ ਆਏ ਮੋਗੰਬੁਰੇ ਥਾਣੇ ਆਏ ਹਾਂ ਹਾਂਜੀ ਕਹਿੰਦੇ ਥਾਣੇ ਵਾਲੇ ਉਹਨੂੰ ਥਾਣੇ ਵਾਲੇ ਕਰਦੇ ਵੀ ਆਪਣੀ ਕਾਰਵਾਈ ਕਹਿੰਦੇ ਕੁੜੀ ਨਾਲ ਨਿਆਂ ਹੀ ਹੋਏਗਾ ਨਹੀਂ ਆਏ ਉਹਨਾਂ ਨੂੰ ਵੀ ਨਾਲ ਲਿਆਇਆ ਜਾਵੇ ਨਾ ਨਾ ਨੂੰ ਵੀ ਨਾਲ ਲੈ ਕੇ ਆਓ ਇਹ ਦੋਨਾਂ ਤਰ੍ਹਾਂ ਪਾਰਟੀ ਨੇ ਬੁਲਾ ਲਿਆ ਜੋ ਬੰਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ ਕੀ ਦੱਸਿਆ ਜੀ ਉਹਨਾਂ ਨੇ ਚਮਲੇਟ ਦੇ ਵਿੱਚ ਨਹੀਂ ਬੁਲਾ ਰਹੇ ਦੋਹਾਂ ਪਾਰਟੀਆਂ ਸੁਣ ਰਹੇ ਦੋਨ ਪਾਰਟੀਆਂ ਗੱਲ ਸੁਣਦੇ ਆ ਲੜਕੀ ਕੋਲ ਪਿਆਇਆ ਜਾ ਰਹੀ ਹੈ ਨਹੀਂ ਜੀ ਅਜੇ ਇੱਥੇ ਕੋਈ ਮੌਕੇ ਤੇ ਜਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ ਜੋ ਵੀ ਗੱਲ ਤੱਥਾ ਇਹ ਸਾਰੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਹੈ ਕਿਥੋਂ ਦੇ ਰਹਿਣ ਵਾਲੇ ਕਿਥੋਂ ਦੇ ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪ੍ਰਵਾਹ ਧਰਮ ਸਿੰਘ ਗਰੀ ਨੰਬਰ 5 ਧਰਮਪਰਾ ਸਿਰ ਕਹਿੰਦੇ ਅੱਗੇ ਵੀ ਲੜਕਾ ਤਾਂ ਪਰੇਸ਼ਾਨ ਕਰਦਾ ਸੀ ਜੀ ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ ਸਾਨੂੰ ਸੁਣੀ ਪਤਾ ਲੱਗਾ ਜੀ ਮੌਕੇ ਤੇ ਗਏ ਆ ਤੇ ਲੜਕੇ ਦਾ ਨਾਮ ਕੀ ਸਰ ਜਿੰਨੇ ਵੱਲੋਂ ਲੜਕੇ ਦਾ ਨਾਮ ਹੈਗਾ ਜੀ ਮੈਂ ਖ ਰਾਜ ਹਾਂਜੀ ਕੀ ਨਾਮ ਸਰ ਰਾਜਨ ਰਾਜਨ ਸਰ ਇਹ ਦੋਵੇਂ ਸੋਹਰੇ ਪਰਿਵਾਰ ਸੋਹਰੇ ਪਰਿਵਾਰ ਨੇ ਮਾਰਿਆ ਜੀ ਨਹੀਂ ਜੀ ਕੋਈ ਸਾਨੂੰ ਤੇ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ ਅਸੀਂ ਮੌਕੇ ਤੇ ਗਏ ਆ ਵੇਖਿਆ ਸਾਰਾ ਕੁਝ ਪਰ ਦੋਨੋਂ ਪਾਰਟੀਆਂ ਨੇ ਬੁਲਾ ਰਿਆ ਸਰ ਜਿਹੜਾ ਲੜਕੀਵਾਂ ਰਹਿਣ ਵਾਲਾ ਕਿੱਥੋਂ ਦਾ ਹੈਗਾ ਤੁਹਾਨੂੰ ਕਿਹੜੀ ਜਗ੍ਹਾ ਦੇ ਹੈਗਾ ਲੜਕਾ ਪਰਿਵਾਰ ਹਾਂਜੀ ਹਾਂਜੀ ਇਹ ਧਰਮਪਰਾਇ ਗਲੀ ਦੇ ਵਿੱਚ ਪੈਂਦੇ ਸਿਰ ਕੁੜੀ ਦੇ ਮਾਂ ਪਿਓ ਸੱਦੇ ਬੁਲਾ ਰਹੇ ਜੀ ਬੁਲਾ ਰਹੇ ਆ ਰਹੇ ਆ ਬਸ ਆਉਂਦੇ ਸੁਣ ਕੇ ਦੋ ਨਹੀਂ ਨਹੀਂ ਲੜਕੀ ਕੋਈ ਗਾਂਦੀ ਉਹਦੇ ਮਾਂ ਪਿਓ ਬੁਲਾ ਰਹੇ ਆ ਫਿਰ ਉਹਨੇ ਸੁਣਦੇ ਨਹੀਂ ਦੋਨੋਂ ਕੀ ਕਾਰਵਾਈ ਹੋਈ ਜੀ ਹਾਂ ਜੋ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੋ ਵੀ ਰਵਾਨੇ ਸਾਹਮਣੇ ਲੜਕੀ ਬਿਲਕੁਲ ਜੀ ਜੋ ਵੀ ਹੋਇਆ ਜੋ ਲੜਕੀ ਬਿਆਨ ਲਖਾਈ ਹੋ ਜੋ ਲੜਕੀ ਪਾ ਬਿਆਨ ਲਖਾਈ ਕਾਨੂੰਨੀ ਕਾਰਵਾਈ ਕਰਾਂਗੇ ਇਲਾਕੇ ਪਾਸੇ ਇਲਾਕੇ ਵਾਲਿਆਂ ਨੂੰ ਕਿਹਾ ਗਿਆ ਕਿ ਅੱਗੇ ਵੀ ਇਹ ਤੰਗ ਪ੍ਰੇਸ਼ਾਨ ਕਾਫੀ ਦੇ ਰਹੇ ਜਿਹੜੇ ਵੀ ਤੱਥ ਆਏ ਸਾਹਮਣੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ